ਇਹ ਸੱਚ ਹੈ ਵੀ ਇਹ ਬਾਕੀ ਇੱਟ ਨਾਲ ਸਿਉਂਕ ਨੂੰ ਮਤਲਬ?
ਹਾਂਜੀ, ਹਟਦੀ ਹੈ ਜੀ ਸਿਉਂਕ, ਕਿਉਂਕਿ ਹਜ਼ਾਰਾਂ ਲੋਕ ਲੈ ਕੇ ਜਾਂਦੇ ਆ ਜੀ ਇੱਥੋਂ।
ਠੀਕ ਹੈ ਜੀ।
ਠੀਕ ਹੈ।
ਇਹ ਗੱਲ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜਿਹੜੀਆਂ ਆਪਾਂ ਘਰਾਂ ਦੀਆਂ ਵੀਡੀਓ ਪਾਉਣੇ ਆ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਇੱਕ ਨਾ ਫੈਕਟਰ ਆਉਂਦਾ ਸਿਉਂਕ ਦਾ। ਸਿਉਂਕ ਜਿਹੜੀ ਕਿ ਲੱਕੜ ਨੂੰ ਖਾ ਜਾਂਦੀ ਆ। ਪਰ ਜਿਹੜੇ ਪਿੰਡਾਂ 'ਚ ਪਹੁੰਚੇ ਆਪਾਂ ਹਠੂਰ ਦੇ ਵਿੱਚ, ਬਾਈ ਹੋਰਾਂ ਦੀ ਵੀਡੀਓ ਕਰਨ ਆਏ ਸੀ, ਤੂਰ ਕਾਰ ਵਾਸ਼ ਵਾਲੇ ਬਾਈ ਹੋਰਾਂ ਦੀ। ਪਰ ਇਹ ਬਾਈ ਹੋਰੀ ਕਹਿੰਦੇ ਸਾਡੇ ਪਿੰਡ ਇੱਕ ਇਹ ਚੀਜ਼ ਮੰਨਤ ਹੈ ਲੋਕਾਂ ਦੀ। ਉਹ ਅੱਗੇ ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿੰਨੀ ਕੁ ਕਾਰਗਰ ਹੈ ਜਾਂ ਕੋਈ ਪਹਿਲਾਂ ਲੈ ਕੇ ਗਿਆ ਇੱਟ, ਵੀ ਜਿਹੜੀ ਇਹ ਇੱਟ ਆ ਵੀ ਜੇ ਆਪਾਂ ਘਰੇ ਲੈ ਜਾਂਦੇ ਆ ਤਾਂ ਇਹਦੇ ਨਾਲ ਜਿਹੜੇ ਘਰ ਦੇ ਵਿੱਚ ਆ ਵੀ ਸਿਉਂਕ ਦੀ ਪ੍ਰੌਬਲਮ ਖਤਮ ਹੋ ਜਾਂਦੀ ਆ। ਤੇ ਆਪਣੇ ਨਾਲ ਇੱਥੋਂ ਸੇਵਾਦਾਰ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਸਾਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਨਾ ਆਪਾਂ ਇਹ ਜਗ੍ਹਾ ਦੀ ਲੋਕੇਸ਼ਨ ਦੱਸ ਦਈਏ ਜੀ।
ਇਹ ਲੁਧਿਆਣਾ ਜ਼ਿਲ੍ਹਾ ਜੀ ਪੈਂਦਾ ਜੀ ਇਹਨੂੰ, ਤਹਿਸੀਲ ਜਗਰਾਉਂ ਆ ਜੀ, ਤੇ ਬਰਨਾਲੇ ਦੀ ਹੱਦ ਬਣਦੀ ਹੈ ਜੀ ਇਹ।
ਜੀ। ਜੀ। ਠੀਕ ਹੈ ਜੀ।
ਠੀਕ ਹੈ ਜੀ, ਅਠੂਰ ਪਿੰਡ ਨਾਂ ਇਹਦਾ ਜੀ।
ਜੀ।
ਠੀਕ ਹੈ ਨਾ ਜੀ। ਇਹ ਬਾਬਾ ਰਾਏ ਫਰੂ ਦੀ ਜਗ੍ਹਾ ਜੀ, ਪੀਰ ਬਾਬਾ ਰਾਏ ਫਰੂ ਦੀ ਜਗ੍ਹਾ ਜੀ।
ਠੀਕ ਹੈ ਜੀ। ਜੀ।
ਹਾਂਜੀ
ਤੇ ਜੇ ਗੱਲ ਕਰੀਏ ਜੀ, ਮਤਲਬ ਇਹ ਸੱਚ ਹੈ ਵੀ ਇਹ ਬਾਕੀ ਇੱਟ ਨਾਲ ਸਿਉਂਕ ਨੂੰ ਮਤਲਬ?
ਹਾਂਜੀ, ਹਟਦੀ ਹੈ ਜੀ ਸਿਉਂਕ, ਕਿਉਂਕਿ ਹਜ਼ਾਰਾਂ ਲੋਕ ਲੈ ਕੇ ਜਾਂਦੇ ਆ ਜੀ ਇੱਥੋਂ।
ਠੀਕ ਹੈ ਜੀ।
ਠੀਕ ਹੈ ਨਾ ਜੀ। ਇਹਦਾ ਲਿਜਾਣ ਦਾ ਸਮਾਂ ਕੋਈ ਨਹੀਂ ਗਾ, ਜਦੋਂ ਮਰਜ਼ੀ ਬੰਦਾ ਆ ਕੇ ਦਿਨ ਰਾਤ ਜਦੋਂ ਮਰਜ਼ੀ ਆ ਕੇ ਲਿਜਾ ਸਕਦਾ ਜੀ।
ਠੀਕ ਹੈ ਜੀ।
ਪਰ ਮੋੜਨ ਦਾ ਸਮਾਂ ਇਹਦਾ ਇੱਕ ਫਰਵਰੀ ਤੋਂ ਪੱਚੀ ਫਰਵਰੀ ਤੱਕ ਹੈ।
ਠੀਕ ਹੈ ਜੀ। ਅੱਛਾ, ਵੀ ਘਰ 'ਚ ਲਾਉਣੀ ਨਹੀਂ ਹੈਗੀ।
ਲਾਉਣੀ ਨਹੀਂ ਜੀ, ਜੇ ਲਾਓਗੇ, ਕਈ ਲੋਕਾਂ ਨੇ ਲਾਈ ਵੀ ਹੈ ਤੇ ਨੁਕਸਾਨ ਵੀ ਪਾਇਆ ਉਹਦਾ।
ਠੀਕ ਹੈ ਜੀ।
ਠੀਕ ਹੈ ਨਾ ਜੀ। ਇਹ ਇੱਟ ਵਾਪਸ ਕਰਨੀ ਜ਼ਰੂਰੀ ਹੈ ਜੀ, ਇਹੀ ਇੱਟ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਇਸ਼ਨਾਨ ਕਰਾਉਣਾ ਪੈਂਦਾ ਇੱਕ, ਜਦੋਂ ਲਿਜਾਓਗੇ ਤੁਸੀਂ ਇਹਨੂੰ ਜਾਣ ਸਾਰ ਪਹਿਲਾਂ ਸਥਾਨ ਗ੍ਰਹਿਣ ਕਰਾਉਣ ਤੋਂ ਪਹਿਲਾਂ ਇਹਦਾ ਇਸ਼ਨਾਨ ਕਰਾਉਣਾ ਕੱਚੀ ਲੱਸੀ ਨਾਲ ਜੀ, ਫਿਰ ਉਸੇ ਕੱਚੀ ਲੱਸੀ ਦਾ ਸਾਰੇ ਘਰ 'ਚ ਛਿੱਟਾ ਦੇਣਾ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ ਜੀ।
ਜੀ।
ਉਸ ਤੋਂ ਬਾਅਦ ਫਿਰ ਹਰੇਕ ਵੀਰਵਾਰ ਇਹਦਾ ਇਸ਼ਨਾਨ ਕਰਵਾ ਕੇ ਛਿੱਟਾ ਦੇਣਾ।
ਜੀ। ਠੀਕ ਹੈ ਜੀ।
ਠੀਕ ਹੈ ਨਾ ਜੀ। ਇੱਥੇ ਕੋਈ ਕਿਸੇ ਤੋਂ ਕੁਛ ਮੰਗਦਾ ਨਹੀਂ ਜੀ, ਆਪਦੀ ਸ਼ਰਧਾ, ਕੋਈ ਦਸ ਪਾ ਜੇ, ਕੋਈ ਵੀਹ ਪਾ ਜੇ।
ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ ਵੀ ਪੰਜ ਸੌ ਰੁਪਏ ਦੀ ਇੱਟ ਮਿਲੂ ਜਾਂ ਇੰਨੇ ਦੀ ਮਿਲੂਗੀ, ਉਹ ਕੋਈ ਉਹ ਨਹੀਂ ਹੈਗਾ।
ਨਹੀਂ ਜੀ ਨਹੀਂ, ਉਹ ਹੈ ਨਹੀਂ ਜੀ, ਉਹ ਚੱਕਰ ਹੈ ਨਹੀਂ ਗਾ, ਵੀ ਆਪਦੀ ਸ਼ਰਧਾ ਗਾ, ਕਿਉਂਕਿ ਜਿਹਦਾ ਹਜ਼ਾਰਾਂ ਦਾ ਨੁਕਸਾਨ ਹੋਣਾ ਬਚਦਾ ਜੀ, ਉਹ ਆਪਣੇ ਆਪ ਹੀ ਦੇ ਕੇ ਜਾਂਦਾ ਜੀ, ਕਿਸੇ ਨੂੰ ਮੰਗਣ ਦੀ ਲੋੜ ਨਹੀਂ ਪੈਂਦੀ ਕਿਸੇ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਚੀਜ਼ ਦਾ ਫਿਰ ਆਪਾਂ ਨੂੰ ਪਤਾ ਕਿੱਥੋਂ ਲੱਗਿਆ ਵੀ ਜਿਹੜੀ ਇੱਟ ਹੈ ਵੀ ਇਹਦੇ ਨਾਲ ਸਿਉਂਕ ਰੁਕਦੀ ਹੈ ਮਤਲਬ ਇਹ?
ਇਹ ਜੀ ਪਹਿਲਾਂ ਨਾ ਜਿਵੇਂ ਬਾਬਾ ਰਾਮਚੰਦ ਜੀ ਸੀਗੇ ਜੀ ਪਹਿਲਾਂ, ਉਹ ਚੁਰਾਸੀ ਤੋਂ ਸੇਵਾ ਕਰਦੇ ਸੀ ਇੱਥੇ ਜੀ।
ਜੀ। ਠੀਕ ਹੈ ਜੀ।
ਇਹ ਲੋਕਾਂ ਨੇ ਪ੍ਰਚਲਿਤ ਕੀਤੀ ਹੈ ਜੀ, ਲੋਕਾਂ ਤੋਂ ਪਤਾ ਲੱਗਿਆ।
ਠੀਕ ਹੈ ਜੀ। ਵੀ ਲੋਕਾਂ ਦਾ ਮੰਨਣਾ ਇਹ।
ਇੱਕ ਬੰਦਾ ਸੀਗਾ ਜਿਹੜਾ ਸੀਗਾ ਆਪਣਾ ਇੱਥੋਂ ਫੇਰੂ ਰਾਈ ਦਾ ਜੀ, ਉਹਨਾਂ ਨੇ ਕਿਤਾਬ 'ਚ ਵੀ ਲਿਖਿਆ ਜੀ ਇਹਦੇ ਬਾਰੇ, ਕਿਤਾਬ 'ਚ ਵੀ ਲਿਖਿਆ ਜੀ, ਫਿਰ ਉਹਨਾਂ ਤੋਂ ਪ੍ਰਚਲਿਤ ਹੋਈ ਹੈ ਜੀ ਇਹ।
ਠੀਕ ਹੈ ਜੀ। ਅੱਛਾ, ਕਿਤਾਬ 'ਚ ਵੀ ਲਿਖਿਆ ਹੋਇਆ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਹੁਣ ਜੇ ਅੱਜ ਦੀ ਗੱਲ ਕਰੀਏ, ਹੁਣ ਕਿੰਨੀਆਂ ਕੁ ਇੱਟਾਂ ਵੀ ਜਿਹੜੇ ਲੋਕ ਘਰਾਂ 'ਚ ਲੈ ਕੇ ਗਏ ਨੇ ਵੀ ਜੀ?
ਇਹ ਹਜ਼ਾਰਾਂ ਲੋਕ ਲੈ ਗਏ ਜੀ, ਜਿਵੇਂ ਸੌ ਪਰਸੈਂਟ ਜੀ ਅੱਸੀ ਪਰਸੈਂਟ ਐਨ ਆਰ ਆਈ ਵੀਰ ਬਾਹਰ ਲੈ ਕੇ ਗਏ ਵੇ ਆ।
ਹਜ਼ਾਰ। ਠੀਕ ਹੈ ਜੀ। ਫਿਰ ਉਹ ਜਦੋਂ ਆਉਂਦੇ ਉਦੋਂ ਮੁੜ ਜਾਂਦੇ ਫਿਰ ਅਗਲੇ।
ਉਹ ਆਉਂਦੇ ਆ ਕਿਉਂਕਿ ਬਾਹਰ ਸਾਰੇ ਲੱਕੜ ਦੇ ਮਕਾਨ ਆ ਜੀ,
ਠੀਕ ਹੈ ਜੀ।
ਵੀ ਅੱਸੀ ਪਰਸੈਂਟ ਇੱਟਾਂ ਬਾਹਰ ਗਈਆਂ ਵੀਆਂ।
ਠੀਕ ਹੈ ਜੀ।
ਉਹ ਬਾਹਰੋਂ ਕੋਈ ਨਾ ਕੋਈ ਕਿਸੇ ਦਾ ਮੁੰਡਾ ਆ ਗਿਆ, ਕਿਸੇ ਦੀ ਨੂੰਹ ਆ ਗਈ, ਫਿਰ ਉਹ ਆ ਕੇ ਇੱਟ ਵਾਪਸ ਕਰਕੇ ਬਦਲ ਕੇ ਲੈ ਜਾਂਦੇ ਜੀ ਇੱਟ।
ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਬਈ ਜੇ ਗੱਲ ਕਰੀਏ ਜੀ, ਫਿਰ ਇੱਟਾਂ ਇਹ ਇੰਨੀਆਂ ਦਿੰਨੇ ਕਿੱਥੋਂ? ਆਪਣੇ ਕੋਲੇ ਕੋਈ ਮਤਲਬ ਇਹ ਪਹਿਲਾਂ ਕੱਢੀਆਂ ਹੋਈਆਂ ਨੇ ਇਹ, ਜਿਵੇਂ ਇੱਥੇ ਕੋਈ ਪੁਰਾਣੇ?
ਨਹੀਂ, ਅਸੀਂ ਜਿਵੇਂ ਆਹ ਹੁਣ ਢਾਈ ਵੀ ਹੈ ਜੀ ਆਹ ਅਲਮਾਰੀ, ਦੇਖੋ ਪਹਿਲਾਂ ਇਹ ਚੋਂ ਕੱਢੀਆਂ, ਇਹ ਅਲਮਾਰੀ ਬਣਾਤੀ ਅਸੀਂ, ਇਹ 'ਚ ਸਮਾਨ ਧਰ ਦਿੰਦੇ ਹਾਂ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਹ ਢਾਈ ਵੀ ਆ ਹੁਣ ਸਾਡੀ, ਇਹ 'ਚ ਆਹੀ ਇੱਟਾਂ ਰਹਿ ਗਈਆਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਠੀਕ ਹੈ ਨਾ ਜੀ। ਜਦੋਂ ਇਹ ਮੁੱਕ ਗਈਆਂ ਫਿਰ ਇਸੇ ਤਰ੍ਹਾਂ ਅਲਮਾਰੀ ਉਹ ਬਣੀ ਵੀ ਹੈ ਜੀ, ਉਹਦੇ ਚੋਂ ਕੱਢ ਲਾਂਗੇ ਅਸੀਂ।
ਜੀ। ਠੀਕ ਹੈ, ਇੱਕ ਉੱਧਰੋਂ ਉਸ ਚੋਂ ਕੱਢ ਲਓਗੇ।
ਠੀਕ ਹੈ ਨਾ ਜੀ।
ਠੀਕ ਹੈ ਜੀ।
ਅਤੇ ਇਹਦੇ 'ਚ ਇਸੇ ਤਰ੍ਹਾਂ ਹੀ ਇਹ ਹੌਲੀ ਹੌਲੀ ਢਾਈ ਜਾਂਦੇ ਹਾਂ ਅਤੇ ਦੂਜੀਆਂ ਇੱਟਾਂ ਲਾਈ ਜਾਂਦੇ ਹਾਂ ਜੀ।
ਠੀਕ ਹੈ ਜੀ।
ਠੀਕ ਹੈ ਨਾ ਜੀ।
ਤੇ ਜਿਹੜੇ ਲੋਕ ਦੇ ਕੇ ਜਾਂਦੇ ਹੋਣਗੇ ਜੀ ਇੱਟ, ਫਿਰ ਉਹ ਕੀ ਕਹਿੰਦਾ ਵੀ ਬਾਕੀ ਫਰਕ ਪਿਆ ਸਾਡੇ 'ਚ?
ਹਾਂਜੀ ਹਾਂਜੀ, ਪੈਂਦਾ ਜੀ ਫਰਕ। ਇਹ ਤਾਂ ਤੁਸੀਂ ਜੇ ਮੇਲੇ ਦੇ ਨੇੜੇ ਜੇ ਆਓਗੇ ਤੁਹਾਨੂੰ ਇੱਥੇ ਭੀੜ ਦਿਸੂਗੀ, ਇੱਟਾਂ ਲਿਜਾਣ ਵਾਲਿਆਂ ਦੀ ਅਤੇ ਮੋੜਨ ਵਾਲਿਆਂ ਦੀ ਵੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਲਿਜਾਣ ਦਾ ਕੋਈ ਟਾਈਮ ਨਹੀਂ, ਜਦੋਂ ਮਰਜ਼ੀ ਦਿਨੇ ਦਿਨ ਦੇ ਟਾਈਮ 'ਚ ਲਿਜਾ ਸਕਦੇ।
ਠੀਕ ਹੈ ਨਾ ਜੀ। ਆ ਜਦੋਂ ਮਰਜ਼ੀ ਲੈ, ਦਿਨ ਦੇ ਟਾਈਮ ਵੀ ਰਾਤ ਦੇ ਟਾਈਮ ਵੀ ਆ ਕੇ ਅਸੀਂ ਦਰਵਾਜ਼ਾ ਖੋਲ੍ਹ ਦਿੰਦੇ ਹਾਂ, ਹਾਜ਼ਰ ਨੇ।
ਠੀਕ ਹੈ, ਸੇਵਾਦਾਰ ਹਾਜ਼ਰ ਨੇ। ਤੇ ਵਾਪਸੀ ਇੱਕ ਫਰਵਰੀ ਤੋਂ ਪੱਚੀ ਫਰਵਰੀ।
ਇੱਕ ਹਾਂ, ਇੱਕ ਫਰਵਰੀ ਤੋਂ ਪੱਚੀ ਫਰਵਰੀ ਤੱਕ। ਉਹ ਅਸੀਂ ਕਿਉਂ ਰੱਖਿਆ ਜੀ?
ਠੀਕ ਹੈ ਜੀ।
ਕੋਈ ਚੌਲ ਲੈ ਆਉਂਦਾ ਜੀ, ਕੋਈ ਖੰਡ ਲੈ ਆਉਂਦਾ, ਉਹ ਫਿਰ ਭੰਡਾਰੇ 'ਚ ਲੱਗ ਜਾਂਦੀ ਹੈ ਜੀ।
ਦਾਨ ਹੋ ਜਾਂਦਾ ਜੀ।
ਠੀਕ ਹੈ ਜੀ।
ਜੇ ਮੰਨ ਲਓ ਅੱਜ ਲੈ ਗਿਆ ਕੋਈ ਅਤੇ ਉਹ ਜਨਵਰੀ 'ਚ ਮੋ ਅੱਗੇ ਮਾਰਚ 'ਚ ਮੋੜਨ ਆ ਗਿਆ, ਸੱਤਾਂ ਅੱਠਾਂ ਮਹੀਨਿਆਂ 'ਚ ਤਾਂ ਖਰਾਬ ਹੋ ਜੂ ਰਾਸ਼ਨ ਜੀ।
ਠੀਕ ਠੀਕ ਹੈ ਜੀ।
ਠੀਕ ਹੈ ਨਾ। ਇਸ ਕਰਕੇ ਅਸੀਂ ਇਹ ਪੱਚੀ ਦਿਨ ਹੀ ਰੱਖੇ ਹੋਏ ਆ।
ਜੀ।
ਠੀਕ ਹੈ ਨਾ।
ਤੇ ਲਓ ਵੀ ਦੋਸਤੋ, ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਜਿਹੜੀ ਇਹ ਇੱਟ ਹੈ, ਇਹਦੇ ਨਾਲ ਮਤਲਬ ਸਿਉਂਕ ਦੀ ਜਿਹੜੀ ਰੋਕਥਾਮ ਹੁੰਦੀ ਆ।
ਆਪਣੇ ਘਰੇ ਜਾ
ਅੱਗੇ ਤੁਸੀਂ ਵੀ ਜੇ ਕਿਸੇ ਨੇ ਇਹ ਇੱਟ ਨੂੰ ਪਹਿਲਾਂ ਵਰਤਿਆ ਜਾਂ ਲੈ ਕੇ ਗਏ ਨੇ ਘਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਕੁ ਫਰਕ ਪੈਂਦਾ ਗਾ। ਤੇ ਸਭ ਤੋਂ ਵੱਡੀ ਗੱਲ ਕੀ ਹੁੰਦੀ ਆ ਵੀ ਸੇਵਾ ਭਾਵਨਾ ਜੇ ਆਪਾਂ ਲੈ ਕੇ ਜਾਂਦੇ ਆ ਤਾਂ ਉਸ ਹਿਸਾਬ ਨਾਲ ਆਪਾਂ ਨੂੰ ਕਹਿੰਦੇ ਆਪਾਂ ਕਿਸੇ ਵੀ ਚੀਜ਼ ਨੂੰ ਮੰਨਦੇ ਆ ਤਾਂ ਉਹਦੇ ਰਿਜ਼ਲਟ ਉਵੇਂ ਮਿਲਦੇ ਨੇ।
ਹਾਂਜੀ ਹਾਂਜੀ, ਸੇਵਾ ਭਾਵਨਾ। ਹਾਂਜੀ।
ਅੱਗੇ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਵੀ ਤੁਹਾਡਾ ਇਹਦੇ ਪ੍ਰਤੀ ਕੀ ਨਜ਼ਰੀਆ ਹੈਗਾ। ਧੰਨਵਾਦ ਦੋਸਤੋ।